ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸੰਬੰਧ ਵਿੱਚ ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੇ ਜੀਵਨ ਚੋਂ ਕੁਝ ਸਿੱਖ ਇਤਿਹਾਸ ਨਾਲ ਸੰਬੰਧਿਤ ਅਹਿਮ ਘਟਨਾਵਾਂ ਦਾ ਜਾਣਕਾਰੀ ਸਾਂਝੀ ਕਰਾਂਗੇ। ਸੋ ਆਪਾਂ ਸ਼ੁਰੂ ਕਰਦੇ ਹਾਂ ਗੁਰੂ ਸਾਹਿਬ ਜੀ ਦੇ ਜੀਵਨ ਤੋਂ ਤੇ ਫਿਰ ਉਹਨਾਂ ਦੇ ਜਿਹੜੇ ਜੀਵਨ ਕਾਲ ਦੇ ਵਿੱਚ ਘਟਨਾਵਾਂ ਤੇ ਸ਼ਹਾਦਤ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਗੁਰੂ ਜੀ ਦਾ ਜਨਮ ਇੱਕ ਅਪ੍ਰੈਲ ਨੂੰ ਸੋਲਾਂ ਸੌ ਇੱਕੀ ਈਸਵੀ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗ੍ਰਹਿ ਵਿੱਚ ਮਾਤਾ ਨਾਨਕੀ ਜੀ ਦੀ ਕੁੱਖੋਂ ਅੰਮ੍ਰਿਤਸਰ ਸਾਹਿਬ ਵਿੱਚ ਗੁਰੂ ਕੇ ਮਹਿਲ ਵਿਖੇ ਹੁੰਦਾ ਹੈ। ਤੇ ਜਦੋਂ ਗੁਰੂ ਜੀ ਨੂੰ ਪਤਾ ਲੱਗਦਾ ਹੈ ਪਾਤਸ਼ਾਹੀ ਛੇਵੀਂ ਜੀ ਨੂੰ, ਤੇ ਮਹਾਰਾਜ ਜੀ ਆਉਂਦੇ ਨੇ ਤੇ ਬਾਲਕ ਨੂੰ ਨਮਸਕਾਰ ਕਰਦੇ ਨੇ ਜਦੋਂ, ਤੇ ਜਿਹੜੇ ਨਾਲ ਗੁਰਸਿੱਖ ਹੁੰਦੇ ਨੇ ਉਹ ਵੇਖ ਕੇ ਹੈਰਾਨ ਰਹਿ ਜਾਂਦੇ ਤੇ ਉਹ ਕਾਰਨ ਪੁੱਛਦੇ ਹਨ। ਤਾਂ ਗੁਰੂ ਸਾਹਿਬ ਬਚਨ ਕਰਦੇ ਹਨ ਕਿ ਇਹ ਨਿਤਾਣਿਆਂ ਦਾ ਤਾਣ ਨੇ, ਓਟਿਆਂ ਦੀ ਓਟ, ਨਿਧਰਿਆਂ ਦੀ ਧਿਰ ਬਣ ਕੇ ਦੀਨ ਦੁਖੀਆਂ ਦੀ ਬਾਂਹ ਫੜਨਗੇ। ਤੇ ਗੁਰੂ ਸਾਹਿਬ ਜੀ ਦੇ ਆਗਮਨ ਜਾਂ ਜਨਮ ਦੇ ਸੰਬੰਧ ਵਿੱਚ ਹੀ ਜਿਹੜੇ ਕਵੀ ਸੈਨਾਪਤੀ ਨੇ ਬਹੁਤ ਹੀ ਮਸ਼ਹੂਰ ਸਤਰਾਂ ਨੇ ਆਪਣੇ ਸਿੱਖ ਇਤਿਹਾਸ ਵਿੱਚ, ਉਹ ਮੈਂ ਤੁਹਾਡੇ ਨਾਲ ਸ਼ੇਅਰ ਸਾਂਝੀਆਂ ਕਰਾਂਗਾ ਇੱਥੇ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਫਿਰ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਗੁਰੂ ਸਾਹਿਬ ਜੀ ਨੂੰ ਗੋਦ ਵਿੱਚ ਲੈ ਕੇ ਉਚਾਰਦੇ ਹਨ ਕਿ ਇਹ ਸਾਡਾ ਤੇਗ ਬਹਾਦਰ ਹੋਏਗਾ, ਇਸ ਦੇ ਘਰ ਤੇਗ ਦਾ ਧਨੀ, ਨਿਰਭੈ, ਧਰਮ ਰੱਖਿਅਕ, ਸੂਰਬੀਰ ਯੋਧਾ ਜਨਮ ਲਏਗਾ, ਜੋ ਕਿ ਬਚਨ ਗੁਰੂ ਮਹਾਰਾਜ ਜੀ ਦਸਵੇਂ ਪਾਤਸ਼ਾਹ ਦੇ ਲਈ ਉਚਾਰਦੇ ਹਨ ਮਹਾਰਾਜ ਜੀ ਦੇ ਜਨਮ ਤੇ। ਤੇਗ ਬਹਾਦਰ ਤੋਂ ਇਲਾਵਾ ਮਹਾਰਾਜ ਜੀ ਦਾ ਨਾਮ ਜਿਹੜਾ ਇਤਿਹਾਸ ਵਿੱਚ ਕੁਝ ਥਾਵਾਂ ਤੇ ਦੱਸਿਆ ਜਾਂਦਾ, ਉਹ ਤਿਆਗਮੱਲ ਵੀ ਦੱਸਿਆ ਜਾਂਦਾ ਹੈ। ਤੇ ਮਹਾਰਾਜ ਨੇ ਇਹ ਨਾਮ ਵੀ ਕਿਵੇਂ ਕਮਾਇਆ, ਉਹਦੀ ਉਦਾਹਰਨ ਵੀ ਆਪ ਜੀ ਦੇ ਜੀਵਨ ਕਾਲ ਚੋਂ ਮਿਲਦੀ ਹੈ ਕਿ ਜਦੋਂ ਛੇਵੇਂ ਗੁਰੂ ਮਹਾਰਾਜ ਜੀ ਆਪਣੇ ਆਖਰੀ ਸਮਾਂ ਆਖਰੀ ਸਮੇਂ ਤੇ ਸਨ, ਉਹਨਾਂ ਨੇ ਹੁਕਮ ਕੀਤਾ ਸੀ ਸੰਗਤਾਂ ਨੂੰ, ਤੇ ਉਸ ਵਕਤ ਉਹਨਾਂ ਨੇ ਬੇਬੇ ਨਾਨਕੀ ਜੀ ਨੂੰ ਇਹ ਹੁਕਮ ਕੀਤਾ ਸੀ ਕਿ ਤੁਸੀਂ ਬਾਬਾ ਗੁਰੂ ਤੇਗ ਬਹਾਦਰ ਜੀ ਨੂੰ ਨਾਲ ਲੈ ਕੇ ਤੁਸੀਂ ਬਾਬੇ ਬਕਾਲੇ ਨੂੰ ਚਲੇ ਜਾਓ। ਸੋ ਉਸ, ਉਸ ਵਕਤ ਮਹਾਰਾਜ ਨੇ ਆਪ ਸਾਰਾ ਸੁੱਖ ਤਿਆਗ ਕੇ ਉੱਥੋਂ ਮਾਤਾ ਨਾਨਕੀ ਜੀ ਨਾਲ ਬਾਬਾ ਜੀ ਤੇ ਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰ ਕੌਰ ਜੀ ਬਾਬਾ ਬਕਾਲਾ ਵਿਖੇ ਚਲੇ ਜਾਂਦੇ ਹਨ। ਵਿਆਹ ਆਪ ਜੀ ਦਾ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਮਾਤਾ ਗੁਜਰੀ ਜੀ ਦੇ ਨਾਲ ਕਰਤਾਰਪੁਰ ਸਾਹਿਬ ਵਿਖੇ ਹੁੰਦਾ ਹੈ। ਮਾਤਾ ਗੁਜਰ ਕੌਰ ਜੀ ਦੇ ਪਿਤਾ ਜੀ ਦਾ ਨਾਮ ਭਾਈ ਲਾਲ ਚੰਦ ਹੈ ਤੇ ਮਾਤਾ ਜੀ ਦਾ ਨਾਮ ਬਿਸ਼ਨ ਕੌਰ ਜੀ ਹੈ। ਤੇ ਬਾਬੇ ਬਕਾਲੇ ਜਾਣ ਦਾ ਜਿਹੜਾ ਹੁਕਮ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਉਹ ਗੁਰੂ ਸਾਹਿਬ ਜਦੋਂ ਆਪਣੇ ਆਖਰੀ ਸਮੇਂ ਬਾਰੇ ਸੰਗਤਾਂ ਨੂੰ ਦੱਸਦੇ ਹਨ, ਉਦੋਂ ਉਹ ਬੇਬੇ ਨਾਨਕੀ ਜੀ ਨੂੰ ਤੇ ਬਾਬਾ ਜੀ ਨੂੰ ਇਹ ਹੁਕਮ ਕਰਦੇ ਹਨ ਕਿ ਤੁਸੀਂ ਆਪਣਾ ਬਾਬਾ ਬਕਾਲਾ ਵਿਖੇ ਨਿਵਾਸ ਕਰਨਾ ਹੈ।
ਅਤੇ ਜਿਹੜੀ ਬਾਬੇ ਬਕਾਲਾ ਜੀ ਦੇ ਜਿੱਥੇ ਰੁਕਣ ਦਾ ਮਹਾਰਾਜ ਜੀ ਨੇ ਕਿਹਾ ਗਿਆ, ਉਹ ਜਿਹੜੀ ਜਗ੍ਹਾ ਸੀਗੀ ਉਹ ਭਾਈ ਮਹਿਰਾ ਜੀ ਦਾ ਘਰ ਸੀਗਾ। ਭਾਈ ਮਹਿਰਾ ਜੋ ਕਿ ਗੁਰੂ ਸਾਹਿਬ ਦਾ ਬਹੁਤ ਹੀ ਪਿਆਰ ਵਾਲਾ ਸ਼ਰਧਾਲੂ, ਸਿੱਖ ਸ਼ਰਧਾਲੂ ਸੀਗਾ। ਉਸਨੇ ਕਾਫੀ ਅਰਜ਼ੋਈਆਂ ਗੁਰੂ ਮਹਾਰਾਜ ਨੂੰ ਕੀਤੀਆਂ ਕਿ ਤੁਸੀਂ ਸਾਡੇ ਆਪਣੇ ਚਰਨ ਘਰ ਵਿੱਚ ਪਾਓ, ਅਸੀਂ ਆਪਣਾ ਨਵਾਂ ਗ੍ਰਹਿ ਬਣਾਇਆ, ਉਸ ਵਿੱਚ ਤੁਸੀਂ ਆ ਕੇ ਥੋੜ੍ਹਾ ਸਮਾਂ ਗੁਜ਼ਾਰੋ। ਅਤੇ ਮਹਾਰਾਜ ਜੀ ਨੇ ਉਹਨਾਂ ਨੂੰ ਉਦੋਂ ਇਹ ਕਿਹਾ ਕਿ ਅਸੀਂ ਵਕਤ ਆਉਣ 'ਤੇ ਤੁਹਾਡੇ ਘਰ ਵਿੱਚ ਆਵਾਂਗੇ ਵੀ ਅਤੇ ਖੁੱਲ੍ਹਾ ਸਮਾਂ ਵੀ ਬਿਤਾਵਾਂਗੇ। ਸੋ ਉਹਨਾਂ ਬਚਨਾਂ ਨੂੰ ਹੀ ਪੂਰਾ ਕਰਦਿਆਂ ਮਹਾਰਾਜ ਸਾਹਿਬ ਨੇ ਜਿਹੜਾ ਬਾਬਾ ਬਕਾਲਾ ਸਾਹਿਬ ਜੀ ਦੇ ਜਾਣ ਦਾ ਗੁਰੂ ਤੇਗ ਬਹਾਦਰ ਜੀ ਨੂੰ ਹੁਕਮ ਲਾਇਆ ਅਤੇ ਫਿਰ ਉੱਥੋਂ ਬਾਬਾ ਬਕਾਲਾ ਜੀ ਆ ਕੇ ਬਾਬਾ ਜੀ ਮਾਤਾ ਗੁਜਰੀ ਕੌਰ ਜੀ ਅਤੇ ਬੇਬੇ ਨਾਨਕੀ ਜੀ ਹੋਰਾਂ ਨਾਲ ਬਾਬਾ ਮਹਿਰਾ ਜੀ ਦੇ ਨਿਵਾਸ ਵਿਖੇ ਰਹਿਣ ਲੱਗ ਪਏ। ਬਾਬਾ ਬਕਾਲਾ ਦੇ ਨਾਲ ਇਤਿਹਾਸਕ ਤੱਥ ਇੱਕ ਹੋਰ ਵੀ ਜੁੜਦਾ ਹੈ ਕਿ ਮਾਤਾ ਨਾਨਕੀ ਜੀ ਜਿਹੜੇ ਸਨ, ਉਹਨਾਂ ਦਾ ਪੇਕਾ ਪਰਿਵਾਰ ਪਿਤਾ ਹਰੀ ਚੰਦ ਜੀ ਅਤੇ ਮਾਤਾ ਹਰਦੇਈ ਜੀ, ਉਹ ਵੀ ਬਾਬਾ ਬਕਾਲੇ ਦੇ ਹੀ ਸਨ। ਸੋ ਇੱਕ ਤਰ੍ਹਾਂ ਨਾਲ ਬਾਬਾ ਬਕਾਲਾ ਹੀ ਗੁਰੂ ਤੇਗ ਬਹਾਦਰ ਜੀ ਦੇ ਨਾਨਕੇ ਵੀ ਆਪਾਂ ਕਹਿ ਸਕਦੇ ਹਾਂ। ਉਸ ਤੋਂ ਬਾਅਦ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸਿੱਖ ਇਤਿਹਾਸ 'ਚ ਬਹੁਤ ਮਹਾਨ ਜਿਹੜੀ ਘਟਨਾ ਹੈ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜੁੜੀ ਹੋਈ ਹੈ, ਉਹ ਹੈ ਗੁਰੂ ਲਾਧੋ ਰੇ ਗੁਰੂ ਲਾਧੋ ਰੇ। ਸੋ ਇਹ ਮੈਂ ਪੂਰੀ ਤੁਹਾਡੇ ਨਾਲ ਨਹੀਂ ਸਾਂਝੀ ਕਰ ਸਕਦਾ ਸਾਖੀ ਜਾਂ ਘਟਨਾ ਕਹਿ ਲਓ, ਇਸ ਵਿੱਚ ਮੈਂ ਉਸ ਦਾ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਵਾਲਾ ਜਿਹੜਾ ਹਿੱਸਾ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗਾ। ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਜਿਨ੍ਹਾਂ ਦਾ ਕਿ ਜਹਾਜ਼ ਜਦੋਂ ਡੁੱਬਦਾ ਤਾਂ ਉਹ ਗੁਰੂ ਮਹਾਰਾਜ ਅੱਗੇ ਅਰਦਾ ਅਰਦਾਸ ਅਰਜ਼ੋਈ ਕਰਦੇ ਹਨ ਅਤੇ ਉਹਨਾਂ ਦੀ ਉਹ ਜਿਹੜੀ ਉਹਨਾਂ ਨੇ ਸੁੱਖਣਾ ਸੁੱਖੀ ਹੁੰਦੀ, ਜਦੋਂ ਉਹ ਪੂਰੀ ਕਰਨ ਲਈ ਆਉਂਦੇ ਹਨ ਅਤੇ ਉਹ ਬਾਬਾ ਬਕਾਲਾ ਵਿਖੇ ਜਦੋਂ ਆਉਂਦੇ ਹਨ ਅਤੇ ਦੇਖਦੇ ਹਨ ਕਿ ਇੱਥੇ ਤਾਂ ਬਹੁਤ ਸਾਰੇ ਭੇਖੀ ਗੁਰੂ ਜਿਹੜੇ ਨੇ ਬਣੀ ਬੈਠੇ ਹਨ ਅਤੇ ਉਹ ਕਿਸ ਹਰ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਦੇ ਨੇ ਅਤੇ ਦੇਖਦੇ ਹਨ ਕਿ ਉਹ ਸਾਰੇ ਉਹਨਾਂ ਨੂੰ ਅਸੀਸਾਂ ਬਖਸ਼ਿਸ਼ ਕਰੀ ਜਾ ਰਹੇ ਹਨ, ਪਰ ਕੋਈ ਵੀ ਅੱਗੋਂ ਇਹ ਨਹੀਂ ਕਹਿ ਰਿਹਾ ਕਿ ਜਿਹੜੀ ਤੁਸੀਂ ਸੁੱਖਣਾ ਸੁੱਖੀ ਸੀਗੀ ਗੁਰੂ ਘਰ ਪੰਜ ਸੌ ਮੋਹਰਾਂ ਦੀ, ਉਹ ਨਹੀਂ ਤੁਸੀਂ ਆਪਣੀ ਕਰ ਰਹੇ ਪੂਰੀ। ਅਤੇ ਉਹ ਥੱਕ ਹਾਰ ਕੇ ਨਿਰਾਸ਼ਤਾ 'ਚ ਜਦੋਂ ਆਪਣੇ ਚਲੇ ਜਾਂਦੇ ਹਨ, ਅਗਲੇ ਦਿਨ ਫਿਰ ਆਉਂਦੇ ਹਨ, ਫਿਰ ਉਸੇ ਤਰ੍ਹਾਂ ਹੀ ਹੁੰਦਾ। ਅਤੇ ਉਸ ਤੋਂ ਅਗਲੇ ਦਿਨ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ, ਪਤਾ ਕਰਦੇ ਉਹਨੂੰ ਬਾਬਾ ਬਕਾਲਾ ਵਿਖੇ ਆ ਕੇ ਕਿ ਇੱਥੇ ਕੋਈ ਹੋਰ ਵੀ ਹੈ ਜੋ ਮਤਲਬ ਕਿ ਇਸ ਤਰ੍ਹਾਂ ਬੈਠੇ ਹੋਣ ਜਾਂ ਗੁਰੂ ਪਰਿਵਾਰ ਦੇ ਵਿੱਚੋਂ ਸੰਬੰਧਿਤ ਕੋਈ ਹੋਣ, ਤੁਹਾਨੂੰ ਪਤਾ ਲੱਗਦਾ ਕਿ ਇੱਥੇ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਮਾਤਾ ਨਾਨਕੀ ਜੀ ਦੇ ਉਹਨਾਂ ਦੇ ਸੁਪੁੱਤਰ ਬਾਬਾ ਤੇਗ ਬਹਾਦਰ ਜੀ ਬਹੁਤ ਹੀ ਸ਼ਾਂਤ ਤੇ ਤਿਆਗ ਤਿਆਗੀ ਸੁਭਾਅ ਵਿੱਚ ਹਨ। ਉਹ ਇੱਕ ਭੋਰੇ ਅੰਦਰ ਰੱਬੀ ਬੰਦਗੀ ਵਿੱਚ ਧਿਆਨ ਮਗਨ ਬੈਠੇ ਹਨ। ਇਹ ਸੁਣ ਕੇ ਬਾਬਾ ਮੱਖਣ ਸ਼ਾਹ ਆਪਣੇ ਸਾਥੀਆਂ ਦੇ ਨਾਲ ਉਸ ਘਰ ਵੱਲ ਨੂੰ ਭੱਜ ਜਾਂਦਾ ਹੈ ਅਤੇ ਉੱਥੇ ਜਾ ਕੇ ਜਦੋਂ ਫਿਰ ਉਹ ਬਾਬਾ ਮੱਖਣ ਸ਼ਾਹ ਜੀ ਪੌੜੀਆਂ ਤੋਂ ਉਤਰ ਕੇ ਅੰਦਰ ਨੂੰ ਜਾਂਦੇ ਹਨ ਤਾਂ ਉਹਨਾਂ ਨੂੰ ਇੱਕ ਵੱਖਰੀ ਹੀ ਅਗੰਮੀ ਆਨੰਦ ਦੀ ਸਰਸਰਾਹਟ ਹੋਣ ਲੱਗਦੀ ਹੈ। ਉਹਨਾਂ ਨੂੰ ਇੱਕ ਵੱਖਰਾ ਮਹਿਸੂਸ ਹੁੰਦਾ ਹੈ ਉੱਥੇ ਜਾ ਕੇ। ਅਤੇ ਫਿਰ ਜਦੋਂ ਬਾਬਾ ਮੱਖਣ ਸ਼ਾਹ ਜੀ ਨੇ ਉੱਥੇ ਪੰਜ ਮੋਹਰਾਂ ਨਜ਼ਰਾਨੇ ਦੇ ਰੂਪ ਵਿੱਚ ਭੇਟਾ ਧਰੀਆਂ ਤਾਂ ਮਹਾਰਾਜ ਜੀ ਦੇ ਜਦੋਂ ਥੋੜ੍ਹੇ ਜਿਹੇ ਨੇਤਰ ਖੁੱਲ੍ਹਦੇ ਹਨ ਤਾਂ ਉਹਨਾਂ ਦੀ ਜਿਹੜੀ ਨਿਗਾਹ ਗੁਰੂ ਮਹਾਰਾਜ ਦੀ ਬਾਬਾ ਮੱਖਣ ਸ਼ਾਹ 'ਤੇ ਪੈਂਦੀ ਹੈ। ਤਾਂ ਬਾਬਾ ਜੀ ਉਹਨਾਂ ਨੂੰ, ਗੁਰੂ ਮਹਾਰਾਜ ਜੀ ਬਾਬਾ ਜੀ ਨੂੰ ਕਹਿੰਦੇ ਹਨ ਕਿ ਪੰਜ ਮੋਹਰਾਂ ਹੀ ਗੁਰੂ ਨਾਨਕ ਦੀ ਗੱਦੀ 'ਤੇ ਅਰਦਾਸ ਤਾਂ ਪੰਜ ਸੌ ਦੀ ਕੀਤੀ ਸੀ। ਤਾਂ ਇਸੇ ਦੌਰਾਨ ਜਦੋਂ ਮਹਾਰਾਜ ਜੀ ਇਹ ਗੱਲ ਬਾਬਾ ਮੱਖਣ ਸ਼ਾਹ ਨੂੰ ਕਹਿ ਰਹੇ ਹੁੰਦੇ ਹਨ ਤਾਂ ਉਹਨਾਂ ਦੇ ਮੋਢੇ 'ਤੇ ਜਿਹੜੀ ਚਾਦਰ ਸੀਗੀ ਉਹ ਓੜ੍ਹੀ ਹੋਈ ਸੀ, ਉਹ ਇੱਕ ਪੱਲੂ ਉਹਨਾਂ ਦੇ ਮੋਢੇ ਤੋਂ ਸਰਕ ਜਾਂਦਾ। ਤਾਂ ਬਾਬਾ ਮੱਖਣ ਸ਼ਾਹ ਜੀ ਦੇਖਦੇ ਹਨ ਕਿ ਉਹਨਾਂ ਦੇ ਮੋਢੇ 'ਤੇ ਜ਼ਖਮ ਹੋਏ ਹਨ ਅਤੇ ਬਾਬਾ ਮੱਖਣ ਸ਼ਾਹ ਜੀ ਅਜੇ ਉਹਨਾਂ ਦੇ ਮਨ ਵਿੱਚ ਇਹ ਸਵਾਲ ਸੀ ਅਤੇ ਉਦੋਂ ਹੀ ਗੁਰੂ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਸਿੱਖਾ, ਇਹ ਉਹੀ ਮੋਢਾ ਹੈ ਜਿਹੜਾ ਤੇਰੇ ਜਹਾਜ਼ ਨੂੰ ਬਰੇਤੀ ਵਿੱਚੋਂ ਕੱਢਣ ਲਈ ਲਾਇਆ ਸੀ। ਅਤੇ ਇਸ ਤਰ੍ਹਾਂ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਸੰਤੁਸ਼ਟੀ ਹੋ ਜਾਂਦੀ ਹੈ ਕਿ ਇਹੀ ਗੁਰੂ ਤੇਗ ਬਹਾਦਰ ਜੀ ਹਨ, ਨੌਵੀਂ ਗੁਰੂ ਦੀ ਜਿਹੜੀ ਹੈ ਗੁਰੂ ਨਾਨਕ ਦੀ ਉਹ ਇਹੀ ਹਨ, ਤਾਂ ਉਹ ਉਸ ਤੋਂ ਬਾਅਦ ਜਦੋਂ ਕੋਠੇ ਚੜ੍ਹ ਕੇ ਜਾਂ ਕਹਿ ਲਓ ਛੱਤ 'ਤੇ ਆ ਕੇ ਕੋਠੇ ਚੜ੍ਹ ਕੇ ਪੱਲੂ ਫੇਰਨ ਲੱਗਦੇ ਹਨ ਅਤੇ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਪੁਕਾਰਦੇ ਹੋਏ ਉਹ ਛੱਤ 'ਤੇ ਚੜ੍ਹ ਜਾਂਦੇ ਹਨ ਅਤੇ ਪੱਲੂ ਫੇਰਦੇ ਹਨ। ਅਤੇ ਇਹ ਜਦੋਂ ਸਾਰੀ ਸੱਚਾਈ ਉੱਥੇ ਬਾਬਾ ਬਕਾਲਾ ਵਿਖੇ ਸੰਗਤਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਾਰੀ ਸੰਗਤ ਹੀ ਉਸ ਘਰ ਵੱਲ ਨੂੰ ਉਮੜ ਜਾਂਦੀ ਹੈ ਅਤੇ ਫਿਰ ਉੱਥੇ ਦੀਵਾਨ ਸਜ ਜਾਂਦਾ ਹੈ ਅਤੇ ਗੁਰੂ ਦੀ ਜਿਹੜੀ ਹੁੰਦੀ ਹੈ ਕਿ ਉਹ ਜਿਹੜੀ ਇੱਕ ਘੁੰਮਣ ਘੇਰੀ ਸੀਗੀ ਕਿ ਕਿਸ ਤਰ੍ਹਾਂ ਲੱਭਿਆ ਜਾਵੇ ਕਿ ਕੌਣ ਹਨ ਨੌਵੀਂ ਪਾਤਸ਼ਾਹੀ, ਨੌਵੀਂ ਗੱਦੀ, ਇਸ ਤਰ੍ਹਾਂ ਬਾਬਾ ਮੱਖਣ ਸ਼ਾਹ ਜੀ ਉਹਨਾਂ ਨੂੰ ਬਾਬਾ ਬਕਾਲਾ ਵਿਖੇ ਲੱਭ ਲੈਂਦੇ ਹਨ। ਸੋ ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਾਂਗਾ ਉਹ ਆਪਾਂ ਚੱਲ ਚੱਲਦੇ ਹਾਂ ਹੁਣ ਸਿੱਧਾ ਚਾਂਦਨੀ ਚੌਂਕ ਦਿੱਲੀ ਵੱਲ ਨੂੰ, ਜਿੱਥੇ ਗੁਰੂ ਸਾਹਿਬ ਜੀ ਦੀ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ, ਹੁਣ ਮੈਂ ਤੁਹਾਡੇ ਨਾਲ ਉਸ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰਾਂਗਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਤੋਂ ਬਾਅਦ ਜਦੋਂ ਕਿ ਇੰਨਾ ਕਹਿਰ ਹੋ ਚੁੱਕਿਆ ਸੀ, ਤਾਂ ਉਸ ਤੋਂ ਬਾਅਦ ਉੱਥੇ ਗੁਰੂ ਸਾਹਿਬ ਜੀ ਦੀ ਸ਼ਹੀਦੀ ਦਾ ਵੀ ਐਲਾਨ ਕੀਤਾ ਜਾਂਦਾ ਹੈ। ਉੱਥੇ ਇਹੀ ਕਿਹਾ ਜਾਂਦਾ ਹੈ ਕਿ ਕੱਲ੍ਹ ਨੂੰ ਹਿੰਦੁਸਤਾਨ ਦਾ ਪੀਰ ਗੁਰੂ ਤੇਗ ਬਹਾਦਰ ਜਾਂ ਤਾਂ ਇਸਲਾਮ ਕਬੂਲ ਕਰੇਗਾ ਜਾਂ ਤਾਂ ਉਸ ਨੂੰ ਵੀ ਆਪਣੀ ਜਾਨ ਤੋਂ ਇਸੇ ਤਰ੍ਹਾਂ ਹੀ ਆਪਣੇ ਸਿੱਖ ਸ਼ਰਧਾਲੂਆਂ ਵਾਂਗ ਹੱਥ ਧੋਣੇ ਪੈਣਗੇ। ਅਤੇ ਫਿਰ ਗੁਰੂ ਸਾਹਿਬ ਜੀ ਨੂੰ ਅਗਲੇ ਦਿਨ ਜਦੋਂ ਲਿਆਇਆ ਜਾਂਦਾ ਤਾਂ ਉੱਥੇ ਉਹਨਾਂ ਦੀ ਸ਼ਹਾਦਤ ਬਾਰੇ ਜਦੋਂ ਕਾਜੀ ਨੂੰ ਪੁੱਛਿਆ ਜਾਂਦਾ ਕਿ ਇਹ ਜਿਹੜਾ ਦਿਨ ਹੈ ਗੁਰੂ ਸਾਹਿਬ ਦੀ ਸ਼ਹਾਦਤ ਦਾ, ਉਹ ਹੈਗਾ ਜੀ ਵੀਰਵਾਰ ਮੱਘਰ ਸੁਦੀ ਪੰਚਮੀ ਗਿਆਰਾਂ ਮੱਘਰ ਸੰਮਤ ਸਤਾਰਾਂ ਸੌ ਬੱਤੀ ਬਿਕਰਮੀ।
ਉੱਥੇ ਗੁਰੂ ਸਾਹਿਬ ਨੂੰ ਜਦੋਂ ਕਚਹਿਰੀ ਵਿੱਚ ਲਿਆਂਦਾ ਜਾਂਦਾ ਤਾਂ ਫਿਰ ਉਹ ਇੱਕ ਤਰ੍ਹਾਂ ਨਾਲ ਔਰੰਗਜ਼ੇਬ ਫਿਰ ਉਹੀ ਵਾਰਲਾ ਵਾਰਤਾਲਾਪ ਕਰਦਾ ਹੈ ਕਿ ਤੁਸੀਂ ਇਸਲਾਮ ਕਬੂਲ ਕਰ ਲਵੋ, ਤੁਸੀਂ ਇਕੱਲੇ ਹਿੰਦੁਸਤਾਨ ਦੇ ਕਿਉਂ, ਪੂਰੇ ਦੁਨਿਆਈ ਦੁਨੀਆ ਦੁਨੀਆ ਦੇ ਹੀ ਗੁਰੂ ਬਣ ਜਾਵੋ ਇਸਲਾਮ ਨੂੰ ਕਬੂਲ ਕਬੂਲ ਕਰਕੇ। ਤਾਂ ਗੁਰੂ ਸਾਹਿਬ ਉਸ ਨੂੰ ਮਨ੍ਹਾ ਕਰਦੇ ਹਨ ਉੱਥੇ ਕਿ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਜਿਹੜਾ ਸਤਿਨਾਮ ਰੂਪੀ ਕਲਮਾ ਪੜ੍ਹਿਆ ਹੋਇਆ ਹੈ, ਇਸ ਇਸ ਲਈ ਸਾਨੂੰ ਹੋਰ ਕਿਸੇ ਕਲਮੇ ਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈ। ਅਤੇ ਇੰਨੇ ਇਹ ਸੁਣ ਕੇ ਔਰੰਗਜ਼ੇਬ ਅੱਗ ਬਬੂਲਾ ਹੋ ਜਾਂਦਾ ਅਤੇ ਉਹ ਕਹਿੰਦਾ ਕਿ ਫਿਰ ਤੁਹਾਨੂੰ ਆਪਣੀ ਜਾਨ ਦੇਣੀ ਹੀ ਮਨਜ਼ੂਰ ਹੈ। ਅਤੇ ਫਿਰ ਉਹ ਕਾਜੀ ਅਬਦੁਲ ਵਹਾਬ ਆਪਣੀ ਇੱਕ ਆਖਰੀ ਕੋਸ਼ਿਸ਼ ਕਰਦਾ ਗੁ ਗੁਰੂ ਸਾਹਿਬ ਨੂੰ ਗੱਲ ਮਨਵਾਉਣ ਦੀ ਕਿ ਤੁਸੀਂ ਆਪਣੀ ਇਹ ਹਠੀ ਛੱਡ ਦਿਓ, ਆਪਣਾ ਇਹ ਹੱਠ ਜਾਂ ਕਹਿ ਲਓ ਆਪਣੀ ਆਕੜ ਜਿੱਦ ਤੁਸੀਂ ਛੱਡ ਦਿਓ। ਤੁਹਾਡੇ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ ਨੇ। ਪਹਿਲੀ ਗੱਲ ਕਿ ਕਲਮੇ ਨੂੰ ਪੜ੍ਹ ਕੇ ਤੁਸੀਂ ਮੁਸਲਮਾਨ ਹੋ ਜਾਵੋ, ਜੇ ਤੁਸੀਂ ਮੁਸਲਮਾਨ ਨਹੀਂ ਬਣਨਾ ਤਾਂ ਤੁਸੀਂ ਕੋਈ ਕਰਾਮਾਤ ਦਿਖਾਓ, ਅਤੇ ਜੇ ਤੁਸੀਂ ਉਹ ਵੀ ਨਹੀਂ ਕਰ ਸਕਦੇ ਤਾਂ ਫਿਰ ਤੁਹਾਡੇ ਕੋਲ ਤੀਸਰਾ ਰਾਹ ਹੈ ਜਿਹੜਾ ਉਹ ਇਹੀ ਹੈ ਕਿ ਤੁਹਾਨੂੰ ਤੁਹਾਡੀ ਜਾਨ ਦਾ ਨਾਸ਼ ਕੀਤਾ ਜਾਵੇਗਾ। ਤਾਂ ਗੁਰੂ ਸਾਹਿਬ ਆਪਣੇ ਪਹਿਲੇ ਵਾਂਗ ਹੀ ਉਹੀ ਜਵਾਬ ਉਹਨਾਂ ਦਾ ਹੁੰਦਾ ਕਿ ਅਸੀਂ ਕਰਾਮਾਤ ਨਹੀਂ ਕਰ ਸਕਦੇ, ਅਸੀਂ ਕਰਾਮਾਤ ਨਹੀਂ ਵਿਖਾਉਂਦੇ ਜੋ ਗੁਰੂ ਸਾਹਿਬ ਗੁਰੂ ਦੇ ਪਿਆਰੇ ਜਾਂ ਰੱਬ ਦੇ ਪਿਆਰੇ ਹਨ, ਇਸਲਾਮ ਅਸੀਂ ਕਬੂਲ ਨਹੀਂ ਕਰ ਸਕਦੇ। ਤੀਸਰਾ, ਅਸੀਂ ਜੋ ਤੁਸੀਂ ਕਿਹਾ ਅਸੀਂ ਉਸ ਲਈ ਤਿਆਰ ਹਾਂ। ਅਤੇ ਇਹ ਸੁਣ ਕੇ ਫਿਰ ਔਰੰਗਜ਼ੇਬ ਅੱਗ ਬਬੂਲਾ ਹੋ ਜਾਂਦਾ ਅਤੇ ਉਹ ਕਾਜ਼ੀਆਂ ਨੂੰ ਆਖਦਾ ਕਿ ਅਸੀਂ ਆਪਣਾ ਸਮਾਂ ਵਿਅਰਥ ਬਹੁਤ ਕਰ ਲਿਆ, ਹਿੰਦ ਦੇ ਪੀਰ ਨੇ ਇਸ ਤਰ੍ਹਾਂ ਨਹੀਂ ਮੰਨਣਾ। ਸ਼ਰ੍ਹਾ ਅਨੁਸਾਰ ਅਜਿਹੇ ਕਾਫਰ ਦੀ ਸਜ਼ਾ ਕੀ ਹੋਣੀ ਚਾਹੀਦੀ ਹੈ? ਤਾਂ ਸ਼ਰ੍ਹਾ ਅਜਿਹੇ ਵਿਅਕਤੀ ਪਾਸੋਂ ਜੀਵਨ ਜਿਉਣ ਦਾ ਅਧਿਕਾਰ ਹੀ ਖੋਹ ਲੈਣ ਦੇ ਹੱਕ ਵਿੱਚ ਹੈ। ਕਾਜੀ ਇਹ ਕਹਿੰਦਾ ਕਿ ਅਜਿਹੇ ਵਿਅਕਤੀ ਨੂੰ ਤਾਂ ਤਲਵਾਰ ਦੀ ਧਾਰ ਲੰਘਾ ਦੇਣਾ ਚਾਹੀਦਾ ਹੈ। ਚਾਂਦਨੀ ਚੌਂਕ ਦਾ ਮੈਦਾਨ ਖਲਕਤ ਨਾਲ ਭਰਿਆ ਹੋਇਆ ਸੀ, ਕਿਉਂਕਿ ਕੱਲ੍ਹ ਵਾਲੇ ਰੋਜ਼ ਦਿੱਲੀ ਨੇ ਸਿੱਖਾਂ ਦੇ ਸਿਦਕ ਦੀ ਅਨੂਠੀ ਦਾਸਤਾਂ ਆਪਣੀ ਅੱਖੀਂ ਵੇਖੀ ਸੀ। ਅੱਜ ਕਮਾਲ ਅੱਜ ਕਾਮਲ ਸਤਿਗੁਰੂ ਜੀ ਦੇ ਨਾਲ ਕੀ ਬੀਤੀ ਹੈ, ਇਸ ਦੇ ਗਵਾਹ ਬਣਨ ਲਈ ਲਾ ਲੋਕ ਚਾਂਦਨੀ ਚੌਂਕ ਦਾ ਆਲਾ ਦੁਆਲਾ ਘੇਰੀ ਵੱਡੀ ਗਿਣਤੀ ਵਿੱਚ ਖੜ੍ਹੇ ਸਨ। ਸਮਾਣੇ ਦੇ ਜਲਾਦ ਜਲਾਲ ਉਲ ਦੀਨ ਨੂੰ ਆਪਣੀ ਤਿੱਖੀ ਤਲਵਾਰ ਕਰਨ ਤਲਵਾਰ ਨੂੰ ਤਿੱਖੀ ਕਰਨ ਦਾ ਹੁਕਮ ਦਿੱਤਾ ਜਾਂਦਾ। ਇਹ ਜਲਾ ਜਿਹੜਾ ਸੀਗਾ ਜਲਾਲ ਉਲ ਦੀਨ, ਇਹ ਜਲਾਦਾਂ ਦਾ ਮੁਖੀ ਸੀਗਾ, ਜਲਾਦਾਂ ਦਾ। ਤਾਂ ਗੁਰੂ ਸਾਹਿਬ ਨੂੰ ਇਹ ਪੁੱਛਿਆ ਜਾਂਦਾ ਕਿ ਤੁਹਾਡੀ ਆਖਰੀ ਇੱਛਾ ਕੋਈ ਹੋਵੇ, ਤਾਂ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਦੁਨਿਆਵੀ ਇੱਛਾ ਨਹੀਂ ਹੈ। ਅਸੀਂ ਆਪਣਾ ਬਲੀਦਾਨ ਦੇਣ ਤੋਂ ਪਹਿਲਾਂ ਉਸ ਪਰਮੇਸ਼ਰ ਨਾਲ ਆਪਣੀ ਆਤਮਾ ਨੂੰ ਇੱਕ ਮਿੱਕ ਕਰਨਾ ਚਾਹੁੰਦੇ ਹਾਂ, ਇਸ ਲਈ ਸਾਨੂੰ ਇਸ਼ਨਾਨ ਕਰਵਾਇਆ ਜਾਵੇ ਤਾਂ ਜੋ ਅਸੀਂ ਸਾਵਧਾਨ ਹੋ ਕੇ ਉਸ ਮਾਲਕ ਦੇ ਨਾਲ ਆਪਣੀ ਸੁਰਤ ਜੋੜ ਸਕੀਏ। ਜਦੋਂ ਉਸ ਅਕਾਲ ਪੁਰਖ ਦੇ ਸਿਜਦੇ ਵਿੱਚ ਸਾਡਾ ਸੀਸ ਝੁਕੇ, ਤਦੋਂ ਤੁਸੀਂ ਆਪਣੇ ਮਨ ਆਈ ਕਰ ਲੈਣੀ। ਚਾਂਦਨੀ ਚੌਂਕ ਦੇ ਨਜ਼ਦੀਕ ਵਾਲੀ ਖੂਹੀ, ਜਿਸ ਚੋਂ ਕਿ ਭਾਈ ਦਿਆਲਾ ਜੀ ਨੂੰ ਜਦੋਂ ਉਬਾਲਿਆ ਜਾਂਦਾ, ਦੇਗ ਭਰਨ ਦੇਗ 'ਚ ਪਾਣੀ ਭਰਿਆ ਜਾਂਦਾ, ਉਸੇ ਖੂਹੀ ਵਿੱਚੋਂ ਪਾਣੀ ਕੱਢ ਕੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਇਸ਼ਨਾਨ ਕਰਵਾਇਆ ਜਾਂਦਾ। ਅਤੇ ਉਸ ਤੋਂ ਬਾਅਦ ਚੌਂਕ ਵਿਚਲੇ ਜਿਹੜੇ ਬੋਹੜ ਦੇ ਥੱਲੇ ਇੱਕ ਵੱਡੇ ਪੱਥਰਨੁਮਾ ਚਬੂਤਰੇ ਉੱਪਰ ਸਤਿਗੁਰੂ ਜੀ ਬਿਰਾਜਮਾਨ ਹੋ ਜਾਂਦੇ ਹਨ।
ਤੇ ਅਕਾਲ ਪੁਰਖ ਨਾਲ ਇਕਮਿਕ ਹੋ ਕਰ ਕਰਦਿਆਂ ਹੋਇਆਂ ਸੁਰਤ ਆਪਣੀ ਸੁਰਤ ਨੂੰ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਮਹਾਰਾਜ ਆਰੰਭ ਕਰਦੇ ਹਨ। ਤੇ ਗੁਰੂ ਪਾਤਸ਼ਾਹ ਜੀ ਨੇ ਅਕਾਲ ਪੁਰਖ ਨੂੰ ਧਿਆ ਕੇ ਜਦੋਂ ਫਿਰ ਪਰਮਾਤਮਾ ਪਰਮੇਸ਼ਰ ਦੇ ਚਰਨਾਂ ਵਿੱਚ ਆਪਣੀ ਅਰਦਾਸ ਬੇਨਤੀ ਕਰਕੇ ਰੱਬੀ ਸਭ ਸਜਦੇ ਦੇ ਵਿੱਚ ਜਦੋਂ ਆਪਣਾ ਪਾਵਨ ਸੀਸ ਨਿਭਾਉਂਦੇ ਹਨ, ਤਾਂ ਕਾਜ਼ੀ ਦਾ ਇਸ਼ਾਰਾ ਪਾ ਕੇ ਜਲਾਦ ਉਸ ਵਕਤ ਆਪਣੀ ਭਾਰੀ ਤਿੱਖੀ ਤੇਗ ਨੂੰ ਹਵਾ ਵਿੱਚ ਉਲਾਰ ਕੇ ਐਸਾ ਭਰਮਾਂ ਵਾਰ ਕਰਦਾ ਕਿ ਗੁਰੂ ਦੇਵ ਜੀ ਦਾ ਪਾਵਨ ਸੀਸ ਆਪ ਜੀ ਦੇ ਧੜ ਤੋਂ ਜੁਦਾ ਹੋ ਜਾਂਦਾ ਹੈ। ਗੁਰੂ ਜੀ ਦੇ ਪਾਵਨ ਰਤ ਦੇ ਫੁਹਾਰੇ ਜ਼ਾਲਮ ਰਾਜ ਵਿੱਚ ਉੱਡ ਰਹੀ ਜ਼ੁਲਮ ਦੀ ਧੂੜ ਉੱਪਰ ਜਾ ਪੈਂਦੇ ਹਨ। ਚਾਂਦਨੀ ਚੌਂਕ ਸਤਿਗੁਰੂ ਜੀ ਦੇ ਖੂਨ ਨਾਲ ਲਾਲ ਹੋ ਉੱਠਦਾ ਹੈ। ਇਸ ਜ਼ੁਲਮ ਦੀ ਹਨੇਰੀ ਦਾ ਝੱਖੜ ਨਾ ਸਹਾਰਦੇ ਹੋਏ ਆਪੋ ਆਪਣੇ ਟਿਕਾਣਿਆਂ ਵੱਲ ਨੂੰ ਲੋਕ ਭੱਜ ਪੈਂਦੇ ਹਨ। ਅਰਸ਼ਾਂ ਵਿੱਚੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਆਵਾਜ਼ੇ ਇਸ ਭਾਵ ਨਾਲ ਆ ਰਹੇ ਸਨ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕੀਰੀ ਜਿਨ ਕਰੀ, ਸੀਸ ਦਿਆ ਪਰ ਸਿਰ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦਿਆ। ਦੱਸਦੇ ਹਨ ਕਿ ਇਸ ਧਰਤੀ ਉੱਪਰ ਅਜਿਹੇ ਘੋਰ ਕਹਿਰ ਦੇ ਵਰਤਨ ਨਾਲ ਕੁਦਰਤੀ ਅੰਧੇਰਾ ਛਾ ਗਿਆ, ਦਿਨੇ ਤਾਰੇ ਦਿਸਣ ਲੱਗ ਪਏ, ਧਰਤੀ ਕੰਬ ਗਈ, ਲੋਕਾਈ ਨੂੰ ਕਹਿ ਸ਼ੋਕ ਵਿਆਪ ਗਿਆ, ਅੰਬਰਾਂ ਨੇ ਦੁੱਖ ਵਿੱਚ ਹੰਝੂਆਂ ਦਾ ਮੀਂਹ ਵਸਾਇਆ, ਫਿਜ਼ਾ ਵਿੱਚ ਇੱਕ ਇਲਾਹੀ ਸੱਦ ਗੂੰਜ ਉੱਠੀ, ਜਿਸ ਦਾ ਭਾਵ ਕੁਝ ਇਸ ਪ੍ਰਕਾਰ ਸੀ: ਠੀਕਰ ਫੋਰ ਦਿਲੀ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਪਇਓ ਜਗਤ ਕੋ ਸੌਕ, ਹੈ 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 ਸਭ ਜਗ ਪਇਓ, ਜੈ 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 ਸੁਰਲੋਕ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਆਪਣੀ ਸ਼ਹਾਦਤ ਨੂੰ ਪਾ ਜਾਂਦੇ ਹਨ। ਇਸਲਾਮ ਨਾ ਕਬੂਲ ਕਰਕੇ ਆਪਣੀ ਸਿੱਖੀ ਸਿਦਕ ਨਿਭਾ ਜਾਂਦੇ ਹਨ ਆਪਣੇ ਸਿੱਖ ਗੁਰਸਿੱਖ ਪਿਆਰਿਆਂ ਵਾਂਗ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੇ ਕੁਝ ਜੀਵਨ ਕਾਲ ਦੌਰਾਨ ਅਹਿਮ ਘਟਨਾਵਾਂ ਜੋ ਵਾਪਰੀਆਂ ਤੇ ਉਹਨਾਂ ਦੀ ਸ਼ਹਾਦਤ ਬਾਰੇ। ਆਉਣ ਵਾਲੀ ਉਹ ਵੀਡੀਓ ਵਿੱਚ ਅਸੀਂ ਹੋਰ ਸਿੱਖ ਇਤਿਹਾਸ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਤੁਸੀਂ ਸਾਡੇ ਨਾਲ ਸਾਡੇ ਇਸ ਚੈਨਲ ਤੇ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।